ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬੈਠੇ ਹਾਂ ਬਾਈ ਮਨਕੀਰਤ ਔਲਖ ਹੋਰਾਂ ਦੇ ਨਾਲ, ਇੰਟਰਵਿਊ ਕੀਤਾ ਬਾਈ ਦੇ ਨਾਲ। ਹੜ੍ਹਾਂ ਦੇ ਦੌਰਾਨ ਬਾਈ ਵੱਲੋਂ ਬਹੁਤ ਚੰਗਾ ਕੰਮ ਕੀਤਾ ਜਾ ਰਿਹਾ। ਅੱਜ ਅਸੀਂ ਫਿਰੋਜ਼ਪੁਰ ਜਾ ਰਹੇ ਹਾਂ ਚੰਡੀਗੜ੍ਹ ਤੋਂ, ਔਰ ਫਿਰੋਜ਼ਪੁਰ ਬਾਈ ਹੋਰਾਂ ਨੇ 10 ਟਰੈਕਟਰਾਂ ਦੀ ਸੇਵਾ ਜਿਹੜੀ ਹੈ ਉਹ ਇੱਕ ਬਾਬਾ ਜੀ ਨੇ ਉੱਥੇ ਉਹਨਾਂ ਨੂੰ ਟਰੈਕਟਰ ਭੇਂਟ ਕਰਕੇ ਆਉਣੇ ਨੇ। ਔਰ
ਬਾਬਾ ਸਤਨਾਮ ਸਿੰਘ ਜੀ, ਰਾਮ ਜਿਹੜਾ ਆਪਣਾ ਹੁੰਦਾ ਨਾ ਗੁਰੂ ਕੇ ਬਾਗ, ਗੁਰੂ ਕੇ ਬਾਗ,
ਹਾਂ, ਗੁਰੂ ਕੇ ਬਾਗ ਬਾਬਾ ਸਤਨਾਮ ਸਿੰਘ ਜੀ ਹੋਰਾਂ ਨੂੰ ਟਰੈਕਟਰ ਭੇਟ ਕਰਕੇ ਆਉਣੇ ਆ। ਬਾਈ ਦੇ ਨਾਲ ਇੱਕ ਬੜਾ ਵਿਸਥਾਰ ਤੇ ਇੰਟਰਵਿਊ ਅਸੀਂ ਕੀਤਾ ਗੱਡੀ ਦੇ ਵਿੱਚ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਨੇ। ਬਹੁਤ ਛੇਤੀ ਅਸੀਂ jagbani ਤੇ ਉਹਨੂੰ ਜਿਹੜਾ ਅਪਲੋਡ ਕਰਾਂਗੇ, ਲਾਜ਼ਮੀ ਉਹ ਇੰਟਰਵਿਊ ਵੇਖੋ। ਬੜੀਆਂ ਨਵੀਆਂ ਗੱਲਾਂ ਨੇ ਔਰ ਭਵਿੱਖ 'ਚ ਮਨਕੀਰਤ ਦੀ ਕੀ ਪਲੈਨਿੰਗ ਹੈ, ਆਉਣ ਵਾਲੇ ਸਮੇਂ 'ਚ ਇਸ ਸੇਵਾ ਨੂੰ ਕਿਵੇਂ ਵੱਡਾ ਕੀਤਾ ਜਾਣਾ, ਉਹ ਤਮਾਮ ਵਿਸ਼ਿਆਂ ਤੇ ਗੱਲਬਾਤ ਹੋਈ ਆ। ਔਰ ਬਾਈ
ਪਲੈਨਿੰਗ ਵੀਰੇ ਨੇ ਦੱਸੀ ਆ ਵੀ ਤੁਸੀਂ ਅੱਗੇ ਆਹ ਕੁਛ ਕਰੋ, ਤੇ ਵੀਰੇ ਨੇ ਇੱਕ ਬੜੀ ਵਧੀਆ ਚੀਜ਼ ਦੱਸੀ ਆ ਵੀ ਅੱਗੇ ਵੀ ਜਿਹੜੇ ਗਰੀਬ ਕੁੜੀਆਂ ਨੇ, ਕੁੜੀਆਂ ਮੁੰਡਿਆਂ ਦਾ ਵਿਆਹ ਕਰੋ। ਮੈਂ ਕਿਹਾ ਵਿਆਹ ਵੀ ਕਰਾਂਗੇ, ਹੰਸਾਲੀ ਵਾਲੇ ਸੰਤਾਂ ਨੂੰ ਉੱਥੇ ਬੁਲਾਵਾਂਗੇ, ਸੰਤਾਂ ਦਾ ਵੀ ਆਸ਼ੀਰਵਾਦ ਦਵਾਵਾਂਗੇ। ਸੋ ਆਹ ਚੀਜ਼ ਦਾ ਚੱਸ ਪੈ ਗਿਆ। ਸੋ ਇਹ ਤਾਂ ਹੁਣ ਇਹ ਤਾਂ ਕਹਿੰਦੇ ਨਾ ਮੜੀਆਂ ਤੱਕ ਨਾਲ ਜਾਊ, ਹੈਂ।
ਬਹੁਤ ਵਧੀਆ ਇਹ ਚੰਗਾ ਚਸਕਾ ਹੈ, ਚੰਗਾ ਚਸਕਾ ਹੈ ਜਿਹਦੇ 'ਚ ਲੋਕਾਂ ਦਾ ਫਾਇਦਾ ਹੋਵੇ, ਲੋਕ ਭਲਾਈ ਹੋਵੇ, ਇਹ ਚਸਕਾ ਚੰਗਾ।
ਸੇਵਾ ਕਰਨਾ, ਹਾਂ ਹਾਂ।
ਔਰ ਪ੍ਰਮਾਤਮਾ ਕਰੇ ਚਸਕਾ ਬਹੁਤ ਗਿਣਤੀ ਲੋਕਾਂ ਨੂੰ ਪਵੇ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।